ਰੋਡ ਤੇ ਮੌਜੂਦ ਹਾਂ। ਅੱਜ ਇੱਥੇ ਕੈਂਡਲ ਮਾਰਚ ਕੱਢਿਆ ਜਾ ਰਿਹਾ, ਜਿਹੜਾ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੋਇਆ ਹੈ, ਉਹਦੇ ਰੋਸ ਵਜੋਂ ਪੂਰੇ ਦੇਸ਼ ਵਿੱਚ ਹੀ, ਜਿਵੇਂ ਤੁਸੀਂ ਦੇਖਿਆ ਕਿ ਪੂਰੇ ਦੇਸ਼ ਵਿੱਚ ਰੋਸ ਹੈ, ਤੇ ਇੱਥੇ ਬਠਿੰਡੇ ਦੇ ਵਿੱਚ ਵੀ ਵੱਖ-ਵੱਖ ਸੰਸਥਾਵਾਂ ਵੱਲੋਂ ਰੋਸ ਜ਼ਾਹਿਰ ਕੀਤਾ ਜਾ ਰਿਹਾ। ਆਪਾਂ ਗੱਲਬਾਤ ਕਰਦੇ ਹਾਂ। ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਇਸ ਮੌਕੇ ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇਕੱਠੇ ਹੋ ਕੇ ਮੋਦੀ ਜੀ ਕੋਲੇ ਇਹ ਪਹੁੰਚਾਓ ਕਿ ਜਿਹੜਾ ਉੱਥੇ ਦਰਦਨਾਕ ਹਾਦਸਾ ਹੋਇਆ, ਉਹਦਾ ਬਦਲਾ ਲਿੱਤਾ ਜਾਵੇ।
ਤਾਂ ਸਾਰੇ ਦੇਸ਼ 'ਚ ਇਹੀ ਮੰਗ ਹੈ ਕਿ ਜਿਹੜੇ ਇਹ ਦਹਿਸ਼ਤਗਰਦ ਸੀਗੇ, ਹਮਲਾ ਕਰਨ ਵਾਲੇ ਸੀਗੇ ਨਿਹੱਥੇ ਮਾਸੂਮ ਸੈਲਾਨੀਆਂ ਤੇ, ਤੇ ਉਹਨਾਂ ਨੂੰ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਵੇ। ਇਹ ਫਾਸਟ ਬਹੁਤ ਹੈ, ਫਾਸਟ ਬਹੁਤ ਚੱਲ ਰਿਹਾ ਨਾ, ਬਹੁਤ ਫਾਸਟ ਹੈ। ਉਹ ਸਪੀਡ ਹੀ ਬਾਹਲੀ ਹੈ, ਚੱਲਣਾ ਔਖਾ ਹੈ।
ਥੋੜਾ ਸਲੋ ਰੱਖੋ, ਸਲੋ ਪਲੀਜ਼, ਪਲੀਜ਼ ਸਲੋ।
ਉਹ ਪਿੱਛੇ ਸਾਨੂੰ ਤੁਰਨਾ ਔਖਾ ਪਿੱਛੇ।
ਜਿੱਥੇ ਆਮ ਆਦਮੀ ਪਾਰਟੀ ਵੱਲੋਂ ਕੈਂਡਲ ਮਾਰਚ
ਐਮਐਲਏ ਜਗਰੂਪ ਗਿੱਲ ਜੀ, ਮੇਅਰ ਪਦਮਜੀਤ ਸਿੰਘ ਮਹਿਤਾ ਤੇ ਹੋਰ ਸਾਡੇ ਐਮਸੀ ਸਾਹਿਬਾਨ ਤੇ ਹੋਰ ਸ਼ਹਿਰ ਦੀਆਂ ਵੱਖ-ਵੱਖ ਸੰਸਥਾਵਾਂ ਇਹਦੇ ਵਿੱਚ ਸ਼ਾਮਲ ਨੇ ਤੇ ਸ਼ਹਿਰ ਦੇ ਹੋਰ ਹਿੱਸਿਆਂ ਦੇ ਵਿੱਚ ਵੀ ਵੱਖ-ਵੱਖ ਸੰਸਥਾਵਾਂ ਵੱਲੋਂ ਇਹ ਪ੍ਰਦਰਸ਼ਨ ਕੀਤੇ ਜਾ ਰਿਹਾ। ਸ਼ਹਿਰ ਵਿੱਚ ਨਹੀਂ, ਪੂਰੇ ਦੇਸ਼ ਦੇ ਵਿੱਚ ਹੀ ਇਸ ਤਰ੍ਹਾਂ ਦੇ ਜਿਹੜੇ
ਆਮ ਆਦਮੀ ਪਾਰਟੀ ਬਠਿੰਡਾ
ਪੂਰੇ ਦੇਸ਼ ਵਿੱਚ ਇਸ ਤਰ੍ਹਾਂ ਦਾ ਰੋਸ ਹੈ। ਪੁਲਿਸ ਸਾਹਿਬ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਦੇਖੋ ਜੀ, ਗੱਲ ਇਹ ਹੈ, ਮਤਲਬ ਅੱਜ ਜਿਹੜਾ ਅਸੀਂ ਕੱਢ ਰਹੇ ਹਾਂ, ਜਿਨ੍ਹਾਂ ਲੋਕਾਂ ਦੀ ਕੀਮਤੀ ਜਾਨ ਕੱਲ ਆਤੰਕੀ ਹਮਲੇ ਦੇ ਵਿੱਚ ਗਵਾਈ ਹੈ, ਠੀਕ ਹੈ। ਸੋ ਸਾਡੇ ਸਵਾਲ ਇਹੀ ਹੈ, ਦੇਸ਼ ਦੇ ਲੋਕਾਂ ਦੇ ਸਵਾਲ ਨੇ ਵੀ ਜਿੱਥੇ ਐਡਾ ਵੱਡੇ ਲੋਕ, ਮਤਲਬ ਇੰਨੀ ਗਿਣਤੀ ਦੇ ਵਿੱਚ ਲੋਕ ਜਾਂਦੇ ਨੇ, ਇੰਨੀ ਗਿਣਤੀ ਦੇ ਵਿੱਚ ਇਕੱਠ ਹੁੰਦਾ ਹੈ, ਕਿ ਉੱਥੇ ਸੁਰੱਖਿਆ ਵਾਸਤੇ ਜਿਹੜੇ ਪੁਖਤਾ ਪ੍ਰਬੰਧ ਚਾਹੀਦੇ ਸੀ, ਉਹ ਕੀਤੇ ਕਿਉਂ ਨਹੀਂ ਗਏ? ਦੂਸਰੀ ਗੱਲ ਇਹ ਹੈਗੀ ਹੈ ਵੀ 1,80,000 ਜਿਹੜੀ ਫੌਜ ਦੀ ਕਮੀ ਹੈ, ਉਹ ਕਿਉਂ ਨਹੀਂ ਪੂਰੀ ਕੀਤੀ ਜਾ ਰਹੀ ਹੈ? ਤੀਸਰੀ ਜਿਹੜੀ ਸਭ ਤੋਂ ਵੱਡੀ ਗੱਲ, ਲੋਕਾਂ ਦੇ ਮਨਾਂ 'ਚ ਸਵਾਲ ਇਹ ਆ ਰਿਹਾ ਹੈ ਵੀ ਕੀ ਇੰਟੈਲੀਜੈਂਸੀ ਕੋਲੇ ਕੋਈ ਇਦਾਂ ਦੀ ਪਹਿਲਾਂ ਪੁਖਤਾ ਸਬੂਤ, ਜਾਣਕਾਰੀ ਸੀਗੀ, ਤਾਂ ਉਹ ਜਾਣਕਾਰੀ ਇਹਨਾਂ ਨੇ ਕਿਉਂ ਨਹੀਂ ਮਤਲਬ ਉਹਦੇ ਤੇ ਅਮਲ ਕੀਤਾ? ਹੁਣ ਦੇਖੋ, ਅਸੀਂ ਤਾਂ ਉਹਨਾਂ ਨੂੰ ਪਰਿਵਾਰਾਂ ਜਿਹਨੇ ਕੀਮਤੀ ਜਾਨਾਂ ਗਈਆਂ ਨੇ, ਉਹਨਾਂ ਨੂੰ ਸ਼ਰਧਾਂਜਲੀ ਤੇ ਉਹਨਾਂ ਦੇ ਲਈ ਅਸੀਂ ਇੱਕ ਅਰਦਾਸ ਕਰ ਰਹੇ ਹਾਂ। ਔਰ ਦੂਸਰਾ ਜਿਹੜਾ ਹੈਗਾ ਵੀ ਦੇਸ਼ ਦੇ ਜਿਹੜੇ ਗ੍ਰਹਿ ਮੰਤਰੀ ਹੈ, ਸੋ ਉਹ ਸਾਨੂੰ 24 ਘੰਟੇ ਵਾਸਤੇ ਚਾਹੀਦੇ ਨੇ, ਕਿਉਂਕਿ ਦੇਸ਼ ਦੇ ਜਿਹੜੇ ਗ੍ਰਹਿ ਮੰਤਰੀ ਨੇ ਅਮਿਤ ਸ਼ਾਹ ਜੀ, ਠੀਕ ਹੈ, ਉਹ ਕੀ ਹੈ ਵੀ ਉਹ ਸਰਕਾਰਾਂ ਬਣਾਉਣੀਆਂ, ਤੋੜਨੀਆਂ, ਜੋੜਨੀਆਂ, ਇਹ ਚੀਜ਼ 'ਚ ਲੱਗੇ ਹੋਏ ਨੇ। ਕਿਤੇ ਨਾ ਕਿਤੇ 24 ਘੰਟੇ ਜੇਕਰ ਗ੍ਰਹਿ ਮੰਤਰਾਲਿਆ ਇਹਨਾਂ ਕੋਲੇ ਹੈ, ਅਮਿਤ ਸ਼ਾਹ ਜੀ ਕੋਲੇ, ਤਾਂ ਉਹ ਪ੍ਰੋਪਰ ਉੱਥੇ ਟਾਈਮ ਸਮਾਂ ਨਹੀਂ ਦੇ ਰਹੇ। ਸੋ ਇਹਨਾਂ ਨੂੰ ਮੰਤਰਾਲਾ ਇਹਨਾਂ ਦਾ ਬਦਲ ਦੇਣਾ ਚਾਹੀਦਾ ਹੈ, ਸੋ ਤਾਂ ਕਿ ਦੇਸ਼ ਨੂੰ ਕੋਈ 24 ਘੰਟੇ ਵਾਸਤੇ ਮਤਲਬ ਗ੍ਰਹਿ ਮੰਤਰਾਲਾ ਬਣੇ, ਜਿਹਦੇ ਕਰਕੇ ਦੇਸ਼ ਦੀ ਸੁਰੱਖਿਆ ਹੈ ਉਹ ਬਣੀ ਰਹੇ।
ਬਿਲਕੁਲ ਪੂਰੇ ਦੇਸ਼ 'ਚ ਇਹੀ ਮੰਗ ਹੈ, ਕਿਉਂਕਿ ਇਹ ਸਮਾਂ ਕੋਈ ਰਾਜਨੀਤੀ ਦਾ ਨਹੀਂ, ਸਰਕਾਰਾਂ ਜੋੜਨ ਤੋੜਨ ਬਣਾਉਣ ਦਾ ਨਹੀਂ। ਇਹ ਸਮਾਂ ਹੈਗਾ ਇੱਕ ਜਿਹੜੀ ਗਲਤੀ ਹੋਈ ਹੈ ਉਹਨੂੰ ਸੁਧਾਰਨ ਦਾ, ਤੇ ਦੂਜਾ ਇੱਟ ਦਾ ਜਵਾਬ ਪੱਥਰ ਨਾਲ ਦੇਣ ਦੀ ਪੂਰੇ ਦੇਸ਼ 'ਚ ਮੰਗ ਚੱਲ ਰਹੀ ਹੈ। ਤੇ ਜਿਹਦੇ ਵਜੋਂ ਅੱਜ ਇੱਕ ਸ਼ਰਧਾਂਜਲੀ ਦੇ ਤੌਰ ਤੇ ਅੱਜ ਕੈਂਡਲ ਮਾਰਚ ਵੀ ਕੀਤਾ ਜਾ ਰਿਹਾ ਬਠਿੰਡੇ 'ਚ ਤੇ ਪੂਰੇ ਦੇਸ਼ ਦੇ ਵਿੱਚ ਹੀ। ਕੇਂਦਰ ਸਰਕਾਰ ਵੱਲੋਂ ਇਸ 'ਤੇ ਕਾਰਵਾਈ ਹੋਣੀ ਚਾਹੀਦੀ ਹੈ ਸਖਤ ਤੋਂ ਸਖਤ, ਇਹੀ ਮੰਗ ਕਰ ਰਿਹਾ ਹਰ ਇੱਕ ਸ਼ਖਸ, ਕਿਉਂਕਿ ਜਿਹੜੇ ਨਿਹੱਥੇ ਨਿਰਦੋਸ਼ ਮਾਸੂਮ ਸੈਲਾਨੀ ਸੀਗੇ।
ਬਸ ਕਰੋ, ਬਸ ਕਰੋ ਜੀ, ਇੱਥੇ ਜਾਣਾ।
ਤਾਂ ਇਹ ਕੈਂਡਲ ਮਾਰਚ ਜਿਹੜਾ ਸੀਗਾ ਇੱਥੇ ਅਮਰੀਕ ਸਿੰਘ ਰੋਡ ਅੰਨਪੂਰਨਾ ਮੰਦਿਰ ਕੋਲੇ ਜਾ ਕੇ ਇਹ ਸਮਾਪਤ ਕੀਤਾ ਗਿਆ। ਇੱਥੇ ਜਿਹੜੇ ਕੈਂਡਲਸ ਹੈਗੀਆਂ ਜਿਹੜੇ ਇਸ ਹਮਲੇ ਵਿੱਚ ਸ਼ਹੀਦ ਹੋਏ ਆ, ਇਸ ਹਮਲੇ ਵਿੱਚ ਜਿਹੜੇ ਜਿਹਨਾਂ ਦੀ ਜਾਨ ਗਈ ਆ, ਉਹਨਾਂ ਨੂੰ ਜਿਹੜੀ ਆ ਇਹ ਕੈਂਡਲਾਂ ਦੇ ਨਾਲ ਸ਼ਰਧਾਂਜਲੀ ਦਿੱਤੀ ਹੈ। ਤੇ ਮੰਗ ਇਹ ਹੈ ਵਾਰ-ਵਾਰ ਕਿ ਜਿਹੜਾ ਇੱਟ ਦਾ ਜਵਾਬ ਪੱਥਰ ਨਾਲ ਦਿੱਤਾ ਜਾਵੇ। ਇਹਦੇ ਵਿੱਚ ਕੋਈ ਹਿੰਦੂ ਮੁਸਲਿਮ ਨਹੀਂ, ਸਾਰੇ ਦੇਸ਼ ਵਾਸੀ ਹੀ ਇਸ ਮੰਗ ਨੂੰ ਲੈ ਕੇ ਬਹੁਤ ਗੁੱਸੇ 'ਚ ਨੇ ਕਿ ਸਰਕਾਰ ਵੱਲੋਂ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ। ਅੱਤਵਾਦ ਦੇ ਖਿਲਾਫ ਕੈਂਡਲ ਮਾਰਚ ਤੇ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਇਹ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਦੇ ਬਠਿੰਡਾ ਤੋਂ ਵਿਧਾਇਕ, ਮੇਅਰ ਸਾਹਿਬ ਤੇ ਹੋਰ ਸਾਰੇ ਐਮਸੀ ਸਾਹਿਬਾਨ ਤੇ ਹੋਰ ਸੰਸਥਾਵਾਂ ਦੇ ਲੋਕ ਵੀ ਜੁੜੇ ਹੋਏ ਆ।
ਪਹਿਲਗਾਮ ਵਿਖੇ ਜੋ ਪਿਛਲੇ ਦਿਨੀ ਬਹੁਤ ਵੱਡੀ ਘਟਨਾ ਹੋਈ ਹੈ, ਉਸ ਦੇ ਲਈ ਇਕੱਲੇ ਹਿੰਦੁਸਤਾਨ ਦੇ ਲੋਕ ਨਹੀਂ, ਸੰਸਾਰ ਦੇ ਲੋਕ ਜਿਹੜੇ ਸ਼ਾਂਤੀ ਚਾਹੁੰਦੇ ਆ ਉਹ ਚਿੰਤਤ ਨੇ। ਔਰ ਇਸ ਗੱਲ ਨੂੰ ਸਾਹਮਣੇ ਰੱਖਦੇ ਹੋਏ ਅੱਜ ਸਾਰੀ ਦੁਨੀਆ ਦੇ ਵਿੱਚ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ, ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਮੰਗ ਉੱਠ ਰਹੀ ਹੈ। ਅਸੀਂ ਅੱਜ ਆਮ ਆਦਮੀ ਪਾਰਟੀ ਵੱਲੋਂ ਬਠਿੰਡਾ ਵਿਖੇ ਇੱਕ ਮੌਨ ਜਲੂਸ, ਮੋਮਬੱਤੀਆਂ ਜਗਾ ਕੇ ਉਹਨਾਂ ਰੂਹਾਂ ਦੀ ਸ਼ਾਂਤੀ ਦੇ ਲਈ ਸੜਕਾਂ ਤੇ ਦਿਸ ਰਹੇ ਹਾਂ। ਅਸੀਂ ਹਿੰਦੁਸਤਾਨ ਦੀ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਲੋਕ ਜਿਨ੍ਹਾਂ ਨੇ ਕਾਰਵਾਈ ਕੀਤੀ ਹੈ, ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਉਹਨਾਂ ਸ਼ਕਤੀਆਂ ਨੂੰ ਨੰਗਾ ਕੀਤਾ ਜਾਵੇ ਜਿਨ੍ਹਾਂ ਨੇ ਇਹ ਕਾਰਾ ਕੀਤਾ ਹੈ ਔਰ ਉੱਥੇ ਨਿਹੱਥੇ ਲੋਕਾਂ ਨੂੰ ਮਾਰਿਆ ਗਿਆ, ਬੇਕਸੂਰ ਲੋਕਾਂ ਨੂੰ ਮਾਰਿਆ ਗਿਆ। ਇਸ ਦੇ ਲਈ ਇਹ ਬਰਦਾਸ਼ਤ ਤੋਂ ਬਾਹਰ ਹੈ। ਅੱਜ ਹਿੰਦੁਸਤਾਨ ਦੀ ਜਨਤਾ ਸਾਰੀ ਜਿਹੜੀ ਮੰਗ ਕਰ ਰਹੀ ਹੈ ਉਹਨਾਂ ਦੇ ਖਿਲਾਫ ਕਾਰਵਾਈ ਦੇ ਲਈ, ਅਸੀਂ ਉਹਨਾਂ ਦੇ ਵਿੱਚ ਸ਼ਾਮਲ ਹੈ। ਉਹਨਾਂ ਦੇ ਪਰਿਵਾਰਾਂ ਨੂੰ ਪਰਮਾਤਮਾ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਉਹਨਾਂ ਦੀਆਂ ਰੂਹਾਂ ਨੂੰ ਸ਼ਾਂਤੀ ਬਖਸ਼ੇ। ਉਹਨਾਂ ਦੀ ਰੂਹ ਦੀ ਸ਼ਾਂਤੀ ਦੇ ਲਈ ਆਏ ਅਸੀਂ ਇਹ ਜਿਹੜਾ ਸ਼ਾਂਤੀ ਮਾਰਚ ਕੱਢਿਆ ਹੈ। ਅਸੀਂ ਆਸ ਕਰਦੇ ਹਾਂ ਕਿ ਹਿੰਦੁਸਤਾਨ ਦੀ ਸਰਕਾਰ ਇਸ ਦੇ ਉੱਤੇ ਸਖਤ ਐਕਸ਼ਨ ਲਏ।
ਮੇਅਰ ਸਾਹਿਬ, ਹਾਂਜੀ, ਅੱਜ ਦੇ ਮੌਕੇ ਤੇ?
ਅੱਜ ਅਸੀਂ ਸਾਰੇ ਸਾਥੀ ਬਹੁਤ ਹੀ ਦੁਖੀ ਹਾਂ ਤੇ ਬਹੁਤ ਹੀ ਇਹ ਮੰਦਭਾਗੀ ਘਟਨਾ ਜਿਹੜੀ ਕੁਝ ਦਿਨ ਪਹਿਲਾਂ ਹੋਈ, ਉਸ ਲਈ ਅਸੀਂ ਅੱਜ ਸਾਰੇ ਇਕੱਠੇ ਹੋਏ ਹਾਂ। ਸਾਰੇ ਲੋਕਾਂ ਨੂੰ ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਮੈਂਬਰ ਖੋਏ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਅੱਜ ਇਹ ਮੰਦਿਰ ਦੇ ਬਾਹਰ ਇਕੱਠੇ ਹੋਏ ਹਾਂ। ਕੈਂਡਲ ਮਾਰਚ ਕੀਤਾ ਸਭ ਨੇ ਮਿਲ ਕੇ ਇਹ, ਤੇ ਨਾਲ ਅਸੀਂ ਇਸ ਕੈਂਡਲ ਮਾਰਚ ਦੇ ਰਾਹੀਂ ਸਰਕਾਰ ਨੂੰ ਜਵਾਬ ਵੀ ਪੁੱਛਣਾ ਚਾਹੁੰਦੇ ਹਾਂ ਕਿ ਕੀ ਇਹ ਐਡੀ ਵੱਡੀ ਸਿਕਿਉਰਿਟੀ ਬਰੀਚ ਹੋਈ, ਸੰਨ 2000 ਤੋਂ ਬਾਅਦ, 25 ਸਾਲਾਂ ਤੋਂ ਬਾਅਦ ਸਿਵਿਲੀਅਨ ਅਟੈਕ ਕੀਤਾ ਗਿਆ, ਉਹ ਵੀ ਐਡੀ ਵੱਡੀ ਟੂਰਿਸਟ ਡੈਸਟੀਨੇਸ਼ਨ ਤੇ, ਜਿੱਥੇ ਹਜ਼ਾਰਾਂ ਦੀ ਗਿਣਤੀ ਤੇ ਰੋਜ਼ ਲੋਕ ਪਹੁੰਚਦੇ ਨੇ, ਆਪਣੀ ਫੈਮਲੀਜ਼ ਦੇ ਨਾਲ ਚੰਗਾ ਟਾਈਮ ਸਪੈਂਡ ਕਰਦੇ ਨੇ। ਕੀ ਉਹਨਾਂ ਨੂੰ ਪਤਾ ਸੀਗਾ ਕਿ ਕੁਝ ਸਮੇਂ ਬਾਅਦ ਉਹ ਆਪਣੇ ਬੰਦਿਆਂ ਨੂੰ ਖੋ ਬੈਠਣਗੇ, ਅਸੀਂ ਆਪਣੇ ਫੌਜੀਆਂ ਨੂੰ ਖੋ ਬੈਠਾਂਗੇ? ਐਡੀ ਵੱਡੀ ਸਿਕਿਉਰਿਟੀ ਬਰੀਚ ਕਿਉਂ ਹੋਈ? ਇਸ ਦਾ ਜ਼ਿੰਮੇਵਾਰ ਕੌਣ ਹੈ? ਅਸੀਂ ਇਹ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਕੋਈ ਇਸ ਦੀ ਸਿਕਿਉਰਿਟੀ ਬਰੀਚ ਦੀ ਜ਼ਿੰਮੇਵਾਰੀ ਲਵੇ ਤੇ ਇਹ ਵੀ ਮੰਗ ਕਰਦੇ ਹਾਂ ਕਿ ਸਾਨੂੰ ਸਾਰੇ ਜਵਾਬ ਦਿੱਤੇ ਜਾਣ ਵੀ ਕਈ ਫੌਜੀਆਂ ਦੀ ਜਾਨ ਜਾਣ ਤੋਂ ਪਹਿਲਾਂ 1.5 ਘੰਟੇ ਤੱਕ ਗੋਲੀ ਲੱਗਣ ਤੋਂ ਬਾਅਦ ਉਹ ਜ਼ਿੰਦਾ ਸੀਗੇ, ਉਹਨਾਂ ਨੂੰ ਹੈਲਪ ਕਿਉਂ ਨਹੀਂ ਪਹੁੰਚੀ? ਕਿਉਂ ਇਹ ਸਾਡੀ ਅਣਗਹਿਲੀ ਰਹੀ ਤੇ ਇਹਦਾ ਜ਼ਿੰਮੇਵਾਰ ਕੌਣ ਹੈ? ਤੇ ਸਾਡੇ ਜਿਹੜੇ ਲੋਕਾਂ ਨੇ ਆਪਣੇ ਫੈਮਿਲੀ ਮੈਂਬਰਸ ਖੋਏ, ਉਹਨਾਂ ਦਾ ਕੀ ਜਵਾਬ ਹੈ? ਤੇ ਅਸੀਂ ਸਾਰਿਆਂ ਨੂੰ ਇਹੀ ਕਹਿੰਦੇ ਆ ਕਿ ਜਿਹੜੇ ਵੀ ਇਹ ਸ਼ਰਾਰਤੀ ਆਗੂ ਨੇ, ਜਿਨ੍ਹਾਂ ਨੇ ਇਹ ਟੈਰਰਿਸਟ ਅਟੈਕ ਕੀਤਾ, ਉਹਨਾਂ ਦਾ ਸਖਤ ਤੋਂ ਸਖਤ ਐਕਸ਼ਨ ਲੈਣਾ ਚਾਹੀਦਾ, ਉਹਨਾਂ ਨੂੰ ਖਤਮ ਕਰ ਦੇਣਾ ਚਾਹੀਦਾ, ਤਾਂ ਕਿ ਅੱਗੇ ਤੋਂ ਕੋਈ ਵੀ ਐਸਾ ਕੁਝ ਕਾਰਾ ਕਰਨ ਲਈ ਸੋਚੇ ਤਾਂ ਉਹ ਪੂਰਾ ਹੀ ਨਾ ਹੋ ਪਾਵੇ। ਇਸ ਤੋਂ ਇਲਾਵਾ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਆਪਾਂ ਉਹਨਾਂ ਸਾਰਿਆਂ ਲੋਕਾਂ ਨੂੰ ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ ਖੋਇਆ, ਆਪਾਂ ਉਹਨਾਂ ਨੂੰ ਪ੍ਰਾਰਥਨਾ 'ਚ ਯਾਦ ਰੱਖੀਏ ਤੇ ਉਹਨਾਂ ਦੀ ਆਤਮਾ ਦੀ ਸ਼ਾਂਤੀ ਲਈ ਮੰਗ ਕਰੀਏ।
ਅੱਜ ਬੜੀ ਹੀ ਦੁਖਦਾਈ ਘਟਨਾ ਜੋ ਪਹਿਲਗਾਮ ਦੇ ਵਿੱਚ ਵਾਪਰੀ, ਜਿਹਦੇ ਨਾਲ ਇਕੱਲੇ ਸਾਡੇ ਦੇਸ਼ ਦਾ ਨਹੀਂ, ਪੂਰੇ ਸੰਸਾਰ ਦਾ ਜੋ ਸਿਰ ਨੀਵਾਂ ਹੋਇਆ, ਕਿਉਂਕਿ ਇੱਕ ਇਨੋਸੈਂਟ ਬੰਦਿਆਂ ਨੂੰ, ਜਿਹੜੇ ਵਿਚਾਰੇ ਬੜੇ ਪੀਸਫੁਲੀ ਆਪਦੇ ਪਰਿਵਾਰਾਂ ਦੇ ਨਾਲ ਉੱਥੇ ਗਏ ਸੀਗੇ ਟਾਈਮ ਸਪੈਂਡ ਕਰਨ ਦੇ ਲਈ, ਉਹਨਾਂ ਨੂੰ ਬਿਨਾਂ ਵਜ੍ਹਾ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਗੋਲੀਆਂ ਦਾਗ। ਮੈਂ ਇੱਕੋ ਗੱਲ ਕਹਿਣਾ ਚਾਹੁੰਦਾ ਜੇ ਕੋਈ ਟੈਰਰਿਸਟ ਐਡੇ ਵੱਡੇ ਬਹਾਦਰ ਹੁੰਦੇ ਆ ਤਾਂ ਪਹਿਲਾਂ ਸਾਹਮਣੇ ਵਾਲੇ ਨੂੰ ਗੰਨ ਫੜਾ ਕੇ ਲੜਨਾ ਚਾਹੀਦਾ। ਕਿਸੇ ਨਿਹੱਥੇ ਤੇ ਜਾ ਕੇ ਹਥਿਆਰ ਦੇ ਨਾਲ ਅਟੈਕ ਕਰ ਦੇਣਾ, ਉਹ ਮਾਰ ਦੇਣਾ, ਕੋਈ ਦਲੇਰੀ ਨਹੀਂ ਇਹ। ਮੈਂ ਸਮਝਦਾ ਇਸ ਤੋਂ ਕਾਇਰ ਬੰਦੇ ਹੀ ਨਹੀਂ ਕੋਈ, ਇਸ ਤੋਂ ਵੱਡੀ ਕਾਇਰਤਾ ਦੀ ਕੋਈ ਉਦਾਹਰਨ ਹੀ ਨਹੀਂ ਗੀ ਜਿਹੜੇ ਕਿ ਹਥਿਆਰ ਲੈ ਕੇ ਜਾਂਦੇ ਆ, ਹਥਿਆਰਾਂ ਨਾਲ ਮਾਰਦੇ ਆ। ਹਾਂ, ਜੇ ਉਹਨਾਂ ਨੇ ਮਾਂ ਦਾ ਦੁੱਧ ਚੁੰਘਿਆ ਤਾਂ ਹਥਿਆਰ ਪਾਸੇ ਰੱਖ ਕੇ ਉਹਨਾਂ ਨਾਲ ਇੱਕ ਹੱਥ ਨਾਲ ਹੱਥ ਕਰਕੇ ਲੜਦੇ, ਫਿਰ ਪਤਾ ਲੱਗਦਾ ਵੀ ਸਾਡੇ ਜਿਹੜੇ ਫੌਜੀ ਵੀਰ ਸੀ ਜਿਹਨੂੰ ਮਾਰਿਆ, ਕਿੰਨੀ ਕੁ ਤਾਕਤ ਆ ਉਹਨਾਂ 'ਚ, ਕਿੰਨਾ ਕੁ ਜਨੂੰਨ ਆ ਦੇਸ਼ ਦਾ। ਠੀਕ ਆ, ਲੁਕੋ ਕੇ ਹਥਿਆਰ ਲੈ ਕੇ ਗੋਲੀ ਚਲਾਤੀ, ਮਾਰ ਤੇ ਉਹ ਸ਼ਹੀਦ ਹੋ ਗਏ, ਗੱਲ ਹੀ ਨਹੀਂ ਕੋਈ। ਅਸੀਂ ਇਹ ਗੱਲ ਅੱਜ ਜਿਹੜੀ ਆ ਕੈਂਡਲ ਮਾਰਚ ਕੀਤਾ, ਉਹਨੇ ਮੰਗ ਕਰਦੇ ਆ ਕਿ ਜਿੱਥੇ ਕਿਤੇ ਉਹ ਦਿਖ ਗਏ ਉਹਨਾਂ ਨੂੰ ਤੋਪਾਂ ਨਾਲ ਉਡਾਉਣਾ ਚਾਹੀਦਾ, ਕੋਈ ਕੇਸ ਨਹੀਂ ਚੱਲਣਾ ਚਾਹੀਦਾ ਉਹਨਾਂ ਤੇ, ਉਹਨਾਂ ਦੇ ਨਾਲ ਗੋਲੀਆਂ ਦੀ ਬੌਛਾਰ ਹੋਣੀ ਚਾਹੀਦੀ ਹੈ, ਇੱਥੋਂ ਤੱਕ ਕਿ ਉਹਨਾਂ ਦੇ ਫੇਸ ਵੀ ਸਾਨੂੰ ਨਜ਼ਰ ਨਹੀਂ ਆਉਣੇ ਚਾਹੀਦੇਗੇ ਕਿ ਕਿਹੜਾ ਫੇਸ ਦਾ ਬੰਦਾ ਸੀਗਾ। ਉਹਨਾਂ ਦੇ ਗੋਲੀਆਂ ਮਾਰ ਮਾਰ ਕੇ ਉਹਨਾਂ ਦੇ ਫੇਸ ਉਡਾ ਦੇਣੇ ਚਾਹੀਦੇ ਆ ਤਾਂ ਕਿ ਅੱਗੇ ਤੋਂ ਕੋਈ ਵੀ ਇਸ ਤਰ੍ਹਾਂ ਦੇ ਘਟੀਆ ਭੇੜੀਏ ਪਿੱਛੇ ਜਿਹੜੇ ਇਨਸਾਨ ਆਉਂਦੇ ਆ ਉਹ ਨਾ ਆ ਸਕਣ, ਉਹ ਹਿੰਮਤ ਨਾ ਕਰਨ। ਔਰ ਇਹਨਾਂ ਦੀਆਂ ਗੋਲੀਆਂ ਦੀਆਂ ਬੌਛਾਰਾਂ ਦੇ ਨਾਲ ਉਹਨਾਂ ਦੇ ਤਾਂ ਚਾਰ ਚਾਰ ਗੋਲੀਆਂ ਮਾਰੀਆਂ, ਮੈਂ ਚਾਹੁੰਦਾ ਇਹਨਾਂ ਦੇ ਬਰਸਟ ਮਾਰ ਮਾਰ ਕੇ ਇਹਨਾਂ ਨੂੰ ਉਡਾ ਦੇਣਾ ਚਾਹੀਦਾ ਤਾਂ ਕਿ ਅੱਗੇ ਤੋਂ ਇੱਦਾਂ ਦੀ ਕੋਈ ਹਰਕਤ ਨਾ ਕਰ ਸਕੇ। ਔਰ ਪ੍ਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਉਹਨਾਂ ਦੇ ਪਰਿਵਾਰਾਂ ਨੂੰ ਹਿੰਮਤ ਬਖਸ਼ੋ, ਜਿਨ੍ਹਾਂ ਦੇ ਵਿੱਚ ਹਜੇ ਇੱਕ ਲੇਡੀਜ਼ ਆ ਸਾਡੀ ਭੈਣ ਵਿਚਾਰੀ, ਉਹਨਾਂ ਦੇ 6 ਦਿਨ ਹੋਏ ਸੀ ਵਿਆਹ ਹੋਏ ਨੂੰ, ਕੀ ਕਸੂਰ ਆ ਉਹਨਾਂ ਲੋਕਾਂ ਦਾ? ਇਹ ਗੱਲ ਨਹੀਂ, ਕਿਸੇ ਨੂੰ ਦੁੱਖ ਨਹੀਂ। ਅੱਜ ਹਿੰਦੁਸਤਾਨ ਦੇ, ਭਾਰਤ ਦੇ ਲੋਕ ਚਾਹੇ ਕੋਈ ਕਿੱਦਾਂ ਵੀ ਰੋਈ ਜਾਂਦਾ, ਹਰ ਇੱਕ ਨੂੰ ਦਰਦ ਆ, ਹਰ ਇੱਕ ਦੇ ਅੱਖਾਂ 'ਚ ਅੰਝੂ ਹੈ, ਕੋਈ ਕਿੱਦਾਂ ਰੋ ਰਿਹਾ, ਕੋਈ ਕਿੱਦਾਂ ਰੋ ਰਿਹਾ ਬਹਾਨੇ ਦੇ ਨਾਲ। ਪਰ ਜੋ ਉਹਨਾਂ ਨੇ ਕੀਤਾ ਬਹੁਤ ਮਾੜਾ ਕੀਤਾ, ਪਰਮਾਤਮਾ ਉਹਨੂੰ ਸਜ਼ਾ ਦੇਊਗਾ। ਔਰ ਮੈਂ ਕਹਿੰਦਾ ਜਿੱਥੇ ਵੀ ਮਿਲਦੇ ਆ ਉਹਨਾਂ ਨੂੰ ਗੋਲੀਆਂ ਮਾਰ ਕੇ ਮਾਰ ਦੇਣਾ ਚਾਹੀਦਾ।
ਚਲੋ ਪਿੱਛੇ ਤਾਂ ਅਮਰੀਕ ਸਿੰਘ ਰੋਡ ਤੇ ਇੱਥੇ ਕੈਂਡਲ ਮਾਰਚ ਸਮਾਪਤ ਹੋਇਆ ਸੀ। ਇੱਥੇ ਜਿਹੜੀ ਆ ਉਹਨਾਂ ਸ਼ਹੀਦਾਂ ਜਿਹੜੇ ਇਸ ਆਪਣੀ ਜਾਨ ਗਵਾਤੀ ਹੈ ਜਿਨ੍ਹਾਂ ਨੇ ਇਸ ਘਟਨਾ ਦੇ ਵਿੱਚ, ਤਾਂ ਉਹਨਾਂ ਨੂੰ ਜਿਹੜੀ ਸ਼ਰਧਾਂਜਲੀ ਤੌਰ ਤੇ ਜਿਹੜੀ ਮੋਮਬੱਤੀਆਂ, ਕੈਂਡਲ ਮਾਰਚ। ਪਿੱਛੇ ਪਿੱਛੇ ਥੋੜ੍ਹਾ। ਤੇ ਨਾਲ ਹੀ ਜਿਹੜੀ ਹੈ ਸਖਤ ਤੋਂ ਸਖਤ ਸਜ਼ਾ ਦੇਣ ਦੀ ਜਿਹੜੀ ਹੈ ਮੰਗ ਪੂਰੇ ਦੇਸ਼ ਦੇ ਵਿੱਚੋਂ ਉੱਠ ਰਹੀ ਹੈ ਕਿ ਜਿਹੜੇ ਇਹ ਜਿਨ੍ਹਾਂ ਨੇ ਘਟਨਾ ਦੇ ਪਿੱਛੇ ਜ਼ਿੰਮੇਵਾਰ ਨੇ, ਇਸ ਹੱਤਿਆਕਾਂਡ ਦੇ ਵਿੱਚ ਜਿਹੜੇ ਵੀ ਜ਼ਿੰਮੇਵਾਰ ਆ ਉਹਨਾਂ ਨੂੰ ਗੋਲੀ ਨਾਲ ਉਡਾ ਦੇਣਾ ਚਾਹੀਦਾ। ਤਾਂ ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਇਸੇ ਤਰ੍ਹਾਂ ਜਿਹੜਾ ਕੈਂਡਲ ਮਾਰਚ ਕੱਢਿਆ ਜਾ ਰਿਹਾ, ਇਸੇ ਤਰ੍ਹਾਂ ਮੰਗ ਉੱਠ ਰਹੀ ਹੈ ਕੇਂਦਰ ਸਰਕਾਰ ਨੂੰ ਕਿ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ। ਨਾਲ ਹੀ ਸਿਕਿਉਰਿਟੀ ਦਾ ਵੀ ਜਿਹੜਾ ਵਿੱਚ ਬ੍ਰੀਚ ਆਇਆ, ਲਾਪਰਵਾਹੀ ਸਾਹਮਣੇ ਆਈ ਹੈ, ਉਹਨੂੰ ਵੀ ਉਸ 'ਤੇ ਵੀ ਗੌਰ ਕਰਨਾ ਚਾਹੀਦਾ ਵੀ ਤਾਂ ਕਿ ਅੱਗੇ ਤੋਂ ਇਹੋ ਜਿਹੀ ਘਟਨਾ ਕਿਤੇ ਨਾ ਹੋਵੇ।
ਲਾ ਦਿਓਗੇ ਕਿਵੇਂ ਲਾਵਾਂ? ਥੱਲੇ ਵਾੜੀ, ਥੱਲੇ ਵਾੜੀ ਮੋਮ ਪਾ ਕੇ।
ਲਓ ਜੀ, ਇੱਧਰ ਵੀ, ਇੱਧਰ ਇੱਧਰ ਇੱਧਰ।
ਤਾਂ ਇਹ ਮੋਮਬੱਤੀਆਂ ਉਹਨਾਂ ਜਾਨ ਗਵਾ ਚੁੱਕੇ ਮਾਸੂਮ ਸੈਲਾਨੀਆਂ ਦੀ ਯਾਦ ਦੇ ਵਿੱਚ ਉਹਨਾਂ ਨੂੰ ਸ਼ਰਧਾਂਜਲੀ, ਰੱਬ ਉਹਨਾਂ ਨੂੰ ਆਤਮਾ ਨੂੰ ਸ਼ਾਂਤੀ ਦੇਵੇ।
ਜੋ ਵੀ ਸਾਡੇ ਇੱਥੇ ਭਾਰਤ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਹਮਲਾ ਹੋਇਆ, ਉਹਦੀ ਅਸੀਂ ਸਖਤ ਨਿੰਦਾ ਕਰਦੇ ਹਾਂ। ਸੋ ਇਹ ਸਰਕਾਰ ਦੇ, ਸੈਂਟਰ ਸਰਕਾਰ ਤੇ ਵੀ ਇੱਕ ਸਵਾਲ ਖੜਾ ਹੁੰਦਾ ਹੈਗਾ ਕਿ ਉਹਨਾਂ ਦੀ ਜਿਹੜੀ ਸੁਰੱਖਿਆ ਕਰਮੀ ਹੈਗੇ ਆ, ਉਹ ਕਿਸ ਤਰ੍ਹਾਂ ਦੀ ਸੁਰੱਖਿਆ ਸਾਡੇ ਦੇਸ਼ ਦੀ ਕਰ ਰਹੇ ਨੇ। ਜਿਵੇਂ ਕਿ ਜਿੰਨੇ ਵੀ ਲੋਕ ਉੱਥੇ ਸ਼ਹੀਦ ਹੋਏ ਨੇ, ਮੈਂ ਸ਼ਹੀਦ ਹੀ ਕਹੂੰਗੀ ਕਿਉਂਕਿ ਉੱਥੇ ਸੀਐਮ ਸਾਹਿਬ ਨੇ ਵੀ ਦੱਸਿਆ ਉੱਥੋਂ ਦੇ ਕਿ ਕਹਿ ਰਹੇ ਸੀ ਕਈ ਲੋਕ ਤਾਂ ਉੱਥੇ ਫਾਈਟ ਕਰਦੇ ਹੀ ਆਪਸ ਦੇ ਵਿੱਚ, ਮਤਲਬ ਉਹਨਾਂ ਤੋਂ ਹੱਥਾਂ ਖੋਹੀ ਕਰਦੇ ਹੋਏ, ਆਪਣੀ ਜਾਨ ਬਚਾਉਂਦੇ ਹੋਏ, ਲੋਕਾਂ ਦੀ ਜਾਨ ਬਚਾਉਂਦੇ ਹੋਏ ਜਿਹੜੇ ਉੱਥੇ ਸ਼ਹੀਦ ਹੋਏ ਨੇ। ਸੋ ਉਹਨਾਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਸ਼ਰਧਾਂਜਲੀ ਹੈ ਤੇ ਸਾਰੇ ਹੀ ਪਰਿਵਾਰਾਂ ਦੇ ਨਾਲ ਮੈਂ ਦੁੱਖ ਜ਼ਾਹਰ ਕਰਦੀ ਹਾਂ। ਸੋ ਪਰ ਸੈਂਟਰ ਸਰਕਾਰ ਨੂੰ ਇਹ ਚੀਜ਼ ਬਾਰੇ ਸੋਚਣਾ ਚਾਹੀਦਾ ਕਿ ਸਾਡੀ ਜਿਹੜੀ ਸੁਰੱਖਿਆ ਹੈਗੀ ਉਹ ਕਿੰਨਾ ਹੱਥਾਂ ਦੇ ਵਿੱਚ ਹੈਗੀ ਹੈ ਤੇ ਇਸ ਚੀਜ਼ ਨੂੰ ਹੋਰ ਪੁਖਤਾ ਕਰਨ ਦੇ ਲਈ ਬਹੁਤ ਹੀ ਸਖਤ ਜਿਹੜੇ ਕਾਨੂੰਨ ਬਣਾਉਣੇ ਚਾਹੀਦੇ ਨੇ ਸਾਡੇ ਭਾਰਤ ਦੇ ਲਈ, ਸਾਡੇ ਲੋਕਾਂ ਦੇ ਲਈ, ਤਾਂ ਕਿ ਜਿਹੜੇ ਸਾਡੇ ਲੋਕ ਨੇ ਉਹ ਬਹੁਤ ਹੀ ਸੁਰੱਖਿਅਤ ਫੀਲ ਕਰਨ। ਇਹ ਨਾ ਹੋਵੇ ਕਿਤੇ ਵੀ ਘੁੰਮਣ ਜਾਣਾ ਤਾਂ ਸਾਡੇ ਮਨ ਦੇ ਵਿੱਚ ਡਰ ਪੈਦਾ ਹੋ ਜੇ। ਆਪਾਂ ਨੂੰ ਸਭ ਨੂੰ ਪਤਾ ਕਿ ਪਹਿਲਾਂ ਵੀ ਇੱਥੇ ਜਿਹੜਾ ਆਹ ਹੋਇਆ ਸੀਗਾ, 2000 ਦੇ ਵਿੱਚ ਹਮਲਾ ਹੋਇਆ ਸੀ, ਹਜੇ ਤਾਂ ਸਾਡੇ ਦਿਲਾਂ ਵਿੱਚ ਉਹੀ ਨਹੀਂ ਨਿਕਲਿਆ ਤੇ ਇੱਕ ਨਵੀਂ ਚੀਜ਼ ਜਿਹੜੀ ਸਾਡੇ ਸਾਹਮਣੇ ਆ ਗਈ ਹੈ। ਸੋ ਭਾਰਤ ਸਰਕਾਰ ਨੂੰ ਸਾਨੂੰ ਬਹੁਤ ਅਪੀਲ ਹੈਗੀ ਕਿ ਇਸ ਚੀਜ਼ ਵੱਲ ਦੇਖਦੇ ਹੋਏ ਸਾਡੇ ਸੁਰੱਖਿਆ ਦੇ ਜਿਹੜੇ ਹੈਗੇ ਉਹ ਪੁਖਤਾ ਇੰਤਜ਼ਾਮ ਕੀਤੇ ਜਾਣ। ਸਾਰਿਆਂ ਨੂੰ ਧੰਨਵਾਦ।
ਤਾਂ ਇਹ ਮੋਮਬੱਤੀਆਂ ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਜਿਹੜੇ ਕਿ ਆਪਣੀ ਜਾਨ ਗਵਾ ਚੁੱਕੇ ਆ। ਇਸ ਕਸ਼ਮੀਰ ਨੂੰ ਜੰਨਤ ਕਿਹਾ ਜਾਂਦਾ ਹੈ ਤੇ ਇਸ ਜੰਨਤ ਨੂੰ ਕੁਝ ਦਹਿਸ਼ਤਗਰਦ ਹੈ, ਮਾੜੀ ਸੋਚ ਦੇ ਲੋਕ ਹੈ, ਉਹਨਾਂ ਨੇ ਇਸ ਜੰਨਤ ਨੂੰ ਜਹੰਨਮ ਬਣਾ ਰੱਖਿਆ, ਯਾਨੀ ਕਿ ਨਰਕ ਬਣਾ ਰੱਖਿਆ। ਸੋ ਉਹਨਾਂ ਤੇ ਨਕੇਲ ਕੱਸਣ ਦੀ ਲੋੜ ਹੈ। ਕੇਂਦਰ ਸਰਕਾਰ ਨੂੰ ਇਹ ਅਪੀਲ ਹਰ ਕੋਈ ਕਰ ਰਿਹਾ ਕਿ ਜਿਹੜੇ ਇਸ ਕਸ਼ਮੀਰ ਦੇ ਵਿੱਚ ਇਸ ਤਰ੍ਹਾਂ ਦੇ ਮਾੜੀ ਸੋਚ ਵਾਲੇ ਮਾੜੇ ਲੋਕ ਨੇ, ਉਹਨਾਂ ਤੇ ਨਕੇਲ ਕੱਸੀ ਜਾਵੇ ਤਾਂ ਜੋ ਇਸ ਤਰ੍ਹਾਂ ਦੀ ਘਟਨਾ ਜਿਹੜੀ ਦੁਬਾਰਾ ਨਾ ਹੋ ਸਕੇ। ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani TV। ਮੈਂ ਦੇਵਕਰਨ, ਜੈ ਹਿੰਦ, ਜੈ ਭਾਰਤ।